ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਗਾਇਸ, ਅੱਜ ਦਾ ਆਪਾਂ ਵਲੌਗ ਲੱਗੇ ਸ਼ੁਰੂ ਕਰਨ। ਆਪਾਂ ਬਣਾਉਣ ਲੱਗੇ ਆ ਜੀ ਸਿਆਲ ਵਾਲਾ ਭਾਂਡਾ। ਵੈਸੇ ਤਾਂ ਹੈਗੀ ਗਰਮੀ ਆ, ਬਟ ਆਪਾਂ ਲੱਗੇ ਸਿਆਲ ਵਾਲਾ ਭਾਂਡਾ ਕਿਉਂਕਿ ਆਪਾਂ ਭੇਜਣਾ ਸੀ ਵੀਰੇ ਨੂੰ ਬਾਹਰ, ਤੇ ਇਸ ਕਰਕੇ ਕਿਉਂਕਿ ਆਪਾਂ ਸਮਾਨ ਭੇਜਣਾ ਸੀ ਥੋੜ੍ਹਾ ਜਿਹਾ, ਤੇ ਅਸੀਂ ਸੋਚਿਆ ਚਲੋ ਭਾਂਡਾ ਭੇਜ ਦਿੰਦੇ। ਉੱਧਰ ਤੇ ਠੰਡ ਹੀ ਐਕਚੁਅਲ ਜੀ ਯੂਕੇ ਵੱਲ, ਤੇ ਆਪਾਂ ਹੁਣ ਲੱਗੇ ਭਾਂਡਾ ਬਣਾਉਣ ਤੇ ਪਿੰਨੀਆਂ, ਮਤਲਬ ਪਿੰਨੀਆਂ ਬਣਾਉਣੀਆਂ। ਤੇ ਤੁਹਾਨੂੰ ਸਾਰੀ ਰੈਸਪੀ ਵਿਖਾਵਾਂਗੇ, ਕੱਲਾ ਕੱਲਾ ਸਟੈਪ ਦੱਸਾਂਗੇ, ਆਪਾਂ ਕੀ ਕੀ ਪਾਇਆ ਆ, ਕਿੱਦਾਂ, ਮਤਲਬ ਸਾਰਾ ਕੁਝ ਹੀ ਦੱਸਾਂਗੇ। ਤੇ ਵਲੌਗ ਨਾਲ ਸਾਡੇ ਨਾਲ ਜੁੜੇ ਰਹੋ ਤੇ ਮਿਲਦੇ ਹਾਂ ਜੀ ਤੁਹਾਨੂੰ ਹੁਣ ਰੈਸਪੀ ਦੇ ਨਾਲ ਨਾਲ ਤੇ ਸਾਡੇ ਵਲੌਗ।
ਹੈਲੋ ਗਾਇਸ, ਆ ਖੰਡ ਲਈ ਕੁਛ, ਸਾਡੀ ਖੰਡ ਪੀਸੀ ਹੈਗੀ ਸੀ ਤੇ ਕੁਛ ਹੋਈ ਹੋਈ ਪੀਹਣੀ ਖੰਡ ਹੋਰ ਲੈ ਲਈ ਆ। ਕਿਲੋ ਸਾਡਾ ਵੇਸਣ ਹੈ, 1.25 ਕਿਲੋ, ਤੇ ਕਿਲੋ ਮੈਂ ਘਿਓ ਮੰਗਾਇਆ ਵਾ, ਤੇ ਫੁੱਲ ਮਖਾਣੇ ਵਾ, ਤੇ ਆਹ ਸੌਗੀ ਆ, ਆਹ ਕ੍ਰਿਸਮਿਸ ਆ, ਚਿੱਟੇ ਜਿਹੜੇ ਮਗਜ ਜਿਹਨੂੰ ਕਹਿੰਦੇ, ਮਗਜ ਕਹਿੰਦੇ ਜਿਹਨੂੰ, ਉਹ ਆ। ਤੇ ਆਹ ਜਵੈਣ ਲੱਗੀ ਪਾਉਣ ਗਾਇਸ, ਆਹ ਮੈਂ ਸੌਂਫ ਲੱਗੀ ਪਾਉਣ, ਆਹ ਬਦਾਮ ਆ ਤੇ ਆਹ ਚਾਰੇ ਗੁੰਦਾਂ ਵਾ, ਥੋੜ੍ਹਾ ਥੋੜ੍ਹਾ ਪਿਆ ਸਮਾਨ ਪਰ ਮੈਂ ਲਿਆ ਵਾ। ਤੇ ਆਹ ਛੁਹਾਰੇ ਆ। ਤੇ ਹੁਣ ਗਾਇਸ ਮੈਂ ਲੱਗੀ ਆ ਇਹਨਾਂ ਨੂੰ ਫਰਾਈ, ਮਤਲਬ ਵੀ ਗਰਮ ਕਰਕੇ ਇਹਨਾਂ ਨੂੰ ਗ੍ਰੇਂਡ ਕਰਨੇ ਆ। ਗ੍ਰੇਂਡ ਕਰਕੇ ਤੁਹਾਨੂੰ ਗਾਇਸ ਫਿਰ ਤੁਹਾਨੂੰ ਮੈਂ ਤਿਆਰ ਕਰਕੇ ਤੇ ਦਿਖਾਉਂਦੀ ਜਦੋਂ ਬਣਾਵਾਂਗੀ ਇਹਨਾਂ ਨੂੰ। ਮਸਾਲਿਆਂ ਨੂੰ ਹੁਣ ਮੈਂ ਭੁੰਨਣ ਲੱਗੀ ਆ, ਭੁੰਨ ਕੇ ਤੇ ਫਿਰ ਮੈਂ ਤੁਹਾਨੂੰ ਦਿਖਾਵਾਂਗੀ ਗਾਇਸ। ਆਹ ਸਾਡੀ ਰੈਸਪੀ ਸਾਰੀ ਆ ਲੱਗੇ ਪਾਉਣ, ਅਸੀਂ ਭਾਂਡੇ 'ਚ ਲੱਗੇ ਬਣਾਉਣ। ਦੇਖ ਲਓ ਗਾਇਸ, ਮੈਂ ਤਾਂ ਇੰਨਾ ਕੁ ਕੁਛ ਲੱਗੀ ਪਾਉਣ ਕਿਉਂਕਿ ਉੱਧਰ ਉੱਧਰ ਠੰਡ ਹੈ, ਇੱਧਰ ਤਾਂ ਗਰਮੀ ਆ। ਤੇ ਮੈਂ ਕਿਹਾ ਚੱਲ ਠੰਡ ਉੱਧਰ ਹੈਗੀ ਤਾਂ ਥੋੜ੍ਹਾ ਸਮਾਨ ਤਾਂ ਥੋੜ੍ਹਾ ਵੈਸੇ ਪਾਇਆ, ਜਿਵੇਂ ਪੂਰਾ ਸਮਾਨ ਨਹੀਂ ਪਾਇਆ, ਤੇ ਚਲੋ ਕੋਈ ਗੱਲ ਨਹੀਂ। ਗਾਇਸ, ਬਦਾਮ ਤਾਂ ਪਾ ਤੇ ਘਿਓ ਵਿੱਚ ਦੇਸੀ 'ਚ, ਹੁਣ ਭੁੰਨ ਦਿੰਦੀ ਹਾਂ। ਮੈਂ ਕਿਹਾ ਇਹਨਾਂ ਨੂੰ ਭੁੰਨ ਲੈਂਦੀ ਹਾਂ। ਤੇ ਇਹਦੇ ਸਾਰੇ ਮਸਾਲੇ ਮੈਂ ਥੋੜ੍ਹੇ ਥੋੜ੍ਹੇ ਜਿਹੜੇ ਆਪਣੇ ਜੋ ਵੀ ਇਹਦੀ ਸਮੱਗਰੀ ਆ, ਤੇ ਇਹਨੂੰ ਮੈਂ ਭੁੰਨ ਲੈਣਾ, ਸਾਰਿਆਂ ਨੂੰ ਫਰਾਈ ਕਰ ਲੈਣਾ ਵਾ। ਤੇ ਦੇਖ ਲਓ ਤੁਸੀਂ ਗਾਇਸ, ਭੁੰਨਣ ਡੈ ਪਏ ਆਪਾਂ। ਦੇਖ ਲਓ ਗਾਇਸ, ਫੁੱਲ ਮਖਾਣੇ ਵੀ ਫਰਾਈ ਕਰਨ ਡਈ ਆ। ਇਹਨਾਂ ਨੂੰ ਫਰਾਈ ਕਰਕੇ ਫਿਰ ਇਹਨਾਂ ਨੂੰ ਪੀਸਣਾ। ਇਹਨਾਂ ਨੂੰ ਮੈਂ ਕਰ ਲਿਆ ਫਰਾਈ ਤੇ ਆਹ ਚੀਜ਼ਾਂ ਰਹਿ ਗਈਆਂ ਫਰਾਈ ਕਰਨ ਵਾਲੀਆਂ, ਤੇ ਹੁਣ ਇਹਨਾਂ ਨੂੰ ਫਰਾਈ ਕਰਕੇ ਫਿਰ ਸੌਂਫ ਵੀ ਤੁਸੀਂ ਦੇਖ ਸਕਦੇ ਗਾਇਸ, ਸੌਂਫ ਵੀ ਮੈਂ ਪਾ ਲਈ ਆ, ਫਰਾਈ ਕਰਨ ਡਈ ਇਹਨੂੰ ਵੀ। ਮੈਂ ਥੋੜ੍ਹੀ ਫਰਾਈ ਕਰ ਲਾਂ ਇਹ ਵੀ, ਤੇ ਜਵੈਣ ਵੀ ਕਰਨੀ ਫਰਾਈ।
ਆ ਗਾਇਸ, ਅਸੀਂ ਮਸਾਲੇ ਬਣਾ ਲਏ, ਮੈਂ ਕਰਤਾ ਸਾਰਾ ਕੁਛ ਗ੍ਰੈਂਡ। ਆ ਰਹਿ ਗਈ ਮੇਰੀ ਚਾਰੇ ਬੂੰਦਾਂ ਜਿਹੜੀਆਂ ਇਹ ਜੇ ਫਰਾਈ ਕਰਨੀਆਂ, ਇਹ ਵੇਸਣ ਭੁੰਨ ਕੇ ਬਾਅਦ ਚ ਕਰਾਂਗੀ ਮੈਂ ਲਾ ਕੇ ਰੱਖ ਕੇ। ਤੇ ਹੁਣ ਮੈਂ ਖੰਡ ਲੱਗੀ ਪੀਣ ਤੇ ਆਹ ਚਾਹ ਦਾ ਮਸਾਲਾ ਹੀ ਲਿਆਂਦਾ, ਮੈਂ ਕਿਹਾ ਚੱਲ ਆ ਵੀ ਚਾਹ ਦਾ ਮਸਾਲਾ ਵੀ ਤਿਆਰ ਕਰ ਲਈਏ। ਮੋਟਾ ਮੋਟਾ ਜਿਹਾ ਕਰ ਲਿਆ ਥੋੜ੍ਹਾ ਜਿਹਾ, ਇੰਨਾ ਜ਼ਿਆਦਾ ਨਹੀਂ ਬਰੀਕ ਕੀਤਾ। ਗਾਇਸ, ਵੇਸਣ ਮੈਂ ਪਾਤਾ, ਹੁਣ ਛਾਣ ਛੂਣ ਕੇ ਤੇ ਵੇਸਣ ਪਾਤਾ, ਹੁਣ ਭੁੰਨਣ ਡਈ ਵੇਸਣ। ਤੇ ਵੇਸਣ ਭੁੰਨ ਕੇ ਜਦੋਂ ਰਲਾਵਾਂਗੇ ਫਿਰ ਤੁਹਾਨੂੰ ਗਾਇਸ ਦੱਸਾਂਗੇ। ਵੇਸਣ ਭੁੱਜਣ ਡਿਆ ਵਾ। ਸਮੱਗਰੀ ਸਾਰੀ ਮੈਂ ਤਿਆਰ ਕਰ ਲਈ ਆ, ਖੰਡ ਪੀਹ ਲਈ ਆ, ਚਾਰੇ ਗੁੰਦਾ ਕੁੱਟ ਕੇ ਰੱਖ ਲਈਆਂ। ਗਾਇਸ, ਤੁਸੀਂ ਦੇਖ ਸਕਦੇ ਵੇਸਣ ਸਾਡਾ ਭੁੱਜਣ ਡਿਆ ਵਾ ਤੇ ਭੁੱਜਣ ਡਿਆ ਬਸ। ਜਦੋਂ ਸਾਰਾ ਸਮੱਗਰੀ ਤਿਆਰ ਕਰਕੇ ਤੁਹਾਨੂੰ ਵਿਖਾਵਾਂਗੇ, ਤਾਂ ਲੱਡੂ ਬਣਾ ਕੇ ਦਿਖਾਵਾਂਗੇ। ਦੇਖੋ, ਰਿੱਝਣ ਡਿਆ ਪਿਆ, ਭੁੱਜਣ ਡਿਆ ਵਧੀਆ, ਦੇਖ ਸਕਦੇ ਤੁਸੀਂ ਗਾਇਸ। ਨਾ ਵੀਡੀਓ ਅੱਖਾਂ ਕਰ। ਹੈਲੋ ਗਾਇਸ, ਹੁਣ ਮੈਂ ਬਣਾ ਬਣੂ ਲਿਆ ਵਾ ਤੇ ਉਹ ਮੇਰੇ ਕੋਲ ਨਾ ਭਾਰਾ ਸੀ ਤੇ ਮੇਰੇ ਕੋਲ ਰਲ ਨਹੀਂ ਡਿਆ। ਫਿਰ ਮੈਂ ਪਾਪਾ ਇਹਦੇ ਨੂੰ ਕਿਹਾ ਵੀ ਤੁਸੀਂ ਮੈਨੂੰ ਰਲਾ ਦਿਓ, ਸਾਰਾ ਸਮਾਨ ਪਾਤਾ ਵਿੱਚ। ਤੇ ਦੇਖ ਲਓ, ਦੇਖ ਸਕਦੇ ਤੁਸੀਂ ਪੰਜੀਰੀ ਤਿਆਰ ਹੋ ਗਈ ਆ। ਵੇਖੋ ਕਿੰਨਾ ਸੋਹਣਾ ਰੰਗ ਆਇਆ, ਖੁਸ਼ਬੂ ਦੇਖੋ ਬਹੁਤ ਵਧੀਆ ਆ ਰਹੀ ਆ ਚੀਜ਼ਾਂ ਤੋਂ। ਤੇ ਭਾਰੀ ਸੀ ਕੜਾਹੀ ਦੇ ਵਿੱਚ, ਫਿਰ ਮੇਰੇ ਕੋਲ ਹੋਣ ਨਹੀਂ ਡਿਆ। ਫਿਰ ਮੈਂ ਕਿਹਾ ਚੱਲ ਤੁਸੀਂ ਰਲਾ ਦਿਓ ਸਾਰਾ, ਚੀਨੀ ਚਾਨੀ ਰਲਾਤੀ ਇਹਨਾਂ ਨੇ। ਤੁਸੀਂ ਦੇਖ ਸਕਦੇ, ਵੇਖੋ ਗਾਇਸ ਕਿੰਨਾ ਵਧੀਆ ਆਇਆ। ਹੁਣ ਤੁਹਾਨੂੰ ਉਹਦੀ ਪਿੰਨੀਆਂ ਬਣਾ ਕੇ ਨਾ, ਪੇੜੇ ਬਣਾ ਕੇ ਤੁਹਾਨੂੰ ਦਿਖਾਵਾਂਗੇ। ਜਸ਼ਨ ਨੂੰ ਅਸੀਂ ਆਖਿਆ ਪੇੜੇ ਬਣਾ ਕੇ ਘੱਲ ਦਿੰਦੇ ਆ, ਖਾਂਦਾ ਰਿਹਾ ਕਰੂ ਚਾਹ ਨਾਲ, ਕਿਉਂਕਿ ਗਾਇਸ ਉਹ ਰੋਟੀ ਨਹੀਂ ਪਕਾਉਂਦਾ, ਬਹੁਤ ਆਲਸੀ ਆ। ਤਾਂ ਇਹ ਕਿ ਚੱਲ ਮੈਂ ਥੋੜ੍ਹਾ ਬਣਾ ਕੇ ਉਹਨੂੰ ਘੱਲ ਦਿੰਦੀ, ਇਹਦੇ ਨਾਲ ਖਾ ਲਈਏ ਨਾ, ਸਾਰਾ ਦਿਨ ਭੁੱਖ ਨਹੀਂ ਫਿਰ ਲੱਗਦੀ।
ਦੇਖ ਸਕਦੇ ਹੋ, ਮਿਹਨਤ ਸਾਰੀ ਪਰ ਮੈਂ ਕੀਤੀ ਜੋ, ਤੇ ਮਿਹਨਤ ਦਾ ਫਲ ਇਹਦੇ ਪਾਪਾ ਨੇ ਐਂਡ ਤੇ ਲੈ ਲਿਆ ਜੋ। ਸੋ ਉਦੋਂ ਦੀ ਮੈਂ ਲੱਗੀ ਜੀ, 2 ਘੰਟੇ ਹੋ ਗਏ ਜੋ। ਐਨ ਮੌਕੇ ਤੇ ਆ ਕੇ ਇਹਨਾਂ ਨੇ ਸਾਰਾ ਲੈ ਲਿਆ। ਚਲੋ ਠੀਕ ਆ ਗਾਇਸ, ਓਕੇ। ਉਧਰੋਂ ਸਾਡੇ ਮਿਸਤਰੀ ਵੀ ਲੱਗੇ ਟਾਇਲ ਵਾਲੇ, ਤੇ ਅਸੀਂ ਉਹਨਾਂ ਦੇ ਚਾਹ ਬਣਾਉਣ ਦੇ, ਚਾਹ ਪਿਆਲ ਕੇ ਉਹਨਾਂ ਨੂੰ। ਆ ਵੇਖੋ, ਚਾਹ ਵੀ ਉਹਨਾਂ ਦੀ ਮੈਂ ਬਣਾਤੀ ਆ, ਤੇ ਹੁਣ ਉਹਨਾਂ ਨੂੰ ਚਾਹ ਲੱਗੇ ਦੇਣ। ਉੱਤੇ ਟਾਇਲ ਲੱਗਣ ਡਈ ਬਾਥਰੂਮਾਂ ਦੀ। ਦੇਖ ਸਕਦੇ ਗਾਇਸ, ਕਿੰਨਾ ਖਲਾਰਾ ਪੈ ਗਿਆ, ਕਿੰਨੇ ਬਰਤਨ ਹੋ ਗਏ ਮੇਰੇ ਇਸ ਖਲਾਰੇ ਵਿੱਚ। ਦੇਖੋ, ਹੁਣ ਮੈਂ ਖਲਾਰਾ ਚੁੱਕਣਾ ਵਾ ਸਾਰਾ ਹੀ, ਚੁੱਕ ਚੱਕ ਕੇ ਤੇ ਫਿਰ ਮੈਂ ਪੇੜੇ ਬਣਾਉਣੇ ਆ। ਇਹਨੂੰ ਰੱਖਤਾ ਮੈਂ ਠੰਡਾ ਏਸੀ ਥੱਲੇ, ਦੇਖ ਸਕਦੇ ਤੁਸੀਂ ਗਾਇਸ, ਠੰਡਾ ਰੱਖਤਾ ਵਾ। ਤੇ ਮੈਂ ਕਿਹਾ ਠੰਡਾ ਹੋ ਜੇ। ਏਸੀ ਮੈਂ ਚਲਾਤਾ ਵਾ, ਠੰਡਾ ਰੱਖਤਾ ਵਾ। ਹੈਲੋ ਗਾਇਸ, ਹੁਣ ਮੈਂ ਸਾਰਾ ਬਣਾ ਬਣੂ ਕੇ ਵਿਹਲੀ ਹੋ ਗਈ, ਰਸੋਈ ਦਾ ਖਲਾਰਾ ਚੁੱਕ ਆਈ ਆ। ਖਲਾਰਾ ਬਹੁਤ ਪੈ ਗਿਆ, ਭਾਂਡੇ ਬਹੁਤ ਲਿਬੜ ਗਏ, ਹੁਣ ਸਾਰੇ ਸਾਫ਼ ਸੁਫ ਕਰਕੇ ਹੁਣ ਮੈਂ ਆ ਪੇੜੇ ਲੱਗੀ ਬਣਾਉਣ।
ਪਤਾ ਕੀ ਕਰਨਾ? ਇਹਨੂੰ ਰੁਕ ਜਾ।
ਠੰਡਾ ਹੋ ਜਾਂਦਾ।
ਉਹ ਰੁਕ ਜਾ, ਰੁਕ ਜਾ, ਉਹ ਰੁਕ ਜਾ, ਉਹ।
ਆ ਹੁਣ ਮੈਂ ਚਾਹ ਘੁੱਟ ਲੱਗੀ ਪੀਣ, ਥੱਕ ਗਈ ਮੈਂ, 2 ਘੰਟੇ ਹੋ ਗਏ ਕੰਮ ਕਰਦੀ ਨੂੰ। ਤੇ ਹੁਣ ਮੈਂ ਲੱਗੀ ਆ ਚਾਹ ਪੀ ਕੇ ਤੇ ਫਿਰ ਇਹਨਾਂ ਠੰਡੇ ਰੱਖਿਆ ਵਾ, ਫਿਰ ਇਹਨਾਂ ਦੇ ਹੁਣ ਪੇੜੇ ਬਣਾ ਦੇਣੇ, ਫਿਰ ਤੁਹਾਨੂੰ ਜੇ ਸਮਾਨ ਸਮੂਨ ਪੈਕ ਕਰਾਂਗੇ ਤੁਹਾਨੂੰ ਦਿਖਾਵਾਂਗੇ। ਹੈਲੋ ਗਾਇਸ, ਹੁਣ ਮੈਂ ਨਾ ਪਿੰਨੀਆਂ ਬਣਾ ਲਈਆਂ ਵਾ ਤੇ ਹੁਣ ਮੈਂ ਆ ਬਦਾਮ ਦੀਆਂ ਗਿਰੀਆਂ ਤੇ ਉਹਨਾਂ ਨੂੰ ਮੈਂ ਲੱਗੀ ਆ। ਆਹ ਦੇਖ ਸਕਦੇ ਹੋ ਤੁਸੀਂ ਬਦਾਮ ਦੀਆਂ ਗਿਰੀਆਂ ਆ ਵੀ ਬਦਾਮ ਉੱਤੇ ਲਾ ਕੇ ਤੇ ਮੈਂ ਕਿਹਾ ਵਧੀਆ ਥੋੜਾ ਜਿਹਾ ਡੈਕੋਰੇਸ਼ਨ ਹੋ ਜੂ, ਵਧੀਆ ਤਿਆਰ ਹੋ ਜਾਊਗਾ। ਹੁਣ ਮੈਂ ਲੱਗੀ ਜੋ ਉੱਤੇ ਬਦਾਮ ਦੀ ਗਿਰੀ ਲਾਉਣ, ਪਿੰਨੀਆਂ ਮੈਂ ਬਣਾ ਲਈਆਂ ਵਾ ਤੇ ਗਰਮ ਗਰਮ ਦੇ ਪਿੰਨੀਆਂ ਬਣ ਗਈਆਂ ਵਧੀਆ।